ਟੀਮ ਮਿੱਡੇ ਪਿੰਡ ਦੀ ਹੈ, ਦੂਜੇ ਪਾਸੇ ਜਿਹੜੀ ਟੀਮ ਹੈ
ਜੰਡਾਂ ਵਾਲਾ ਵਿੰਜੂ ਕਿਆ ਦੀ ਟੀਮ ਹੈ, ਉਧਰ ਕਹਿੰਦੇ ਸਵਰਗਵਾਸੀ।
ਮੋਦੀ ਮੋਦੀ ਦੋ ਸਕਿੰਟ ਹੀ ਨਹੀਂ, ਬਹੁਤ ਵਧੀਆ ਮੁਕਾਬਲਾ ਸ਼ੁਰੂ ਹੋਣ ਲੱਗਿਆ ਹੈ। ਹਾਂ, ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨੀ ਹੈ, ਮੇਰੇ ਨਾਲ ਬਿੱਲਾ ਗਾਲਬ ਹੈ। ਮੈਂ ਵੀ ਲਾਈਵ ਵਾਲਾ ਕੈਮਰਾ ਬਾਈ ਤੇ ਫੋਕਸ ਕਰਦੇ। ਮੈਂ ਜਦੋਂ ਆਇਆ ਸੀ, ਮੈਂ ਗੱਲ ਆਖੀ ਸੀ ਵੀ ਇਹ ਖੇਡ ਕਬੱਡੀ ਹੈ ਸਾਡੀ, ਜਿਹਨੇ ਅਨੇਕਾਂ ਪਰਿਵਾਰਾਂ ਦੀ ਗਰੀਬੀ ਦੂਰ ਕੀਤੀ ਹੈ, ਅਨੇਕਾਂ ਪਰਿਵਾਰਾਂ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਭੇਜੇ ਆ, ਜਹਾਜ਼ਾਂ ਦੇ ਝੂਟੇ ਦਵਾਏ ਹੈ ਤੇ ਅਨੇਕਾਂ ਨੌਜਵਾਨ ਸਾਈਕਲਾਂ ਤੋਂ ਮੋਟਰਸਾਈਕਲਾਂ ਤੇ ਤੇ ਮੋਟਰਸਾਈਕਲਾਂ ਤੋਂ ਗੱਡੀਆਂ ਤੇ ਲਿਆਂਦੇ ਆ। ਬਿੱਲਾ ਗਾਲਬ ਸਾਡੀ ਖੇਡ ਕਬੱਡੀ ਦਾ, ਜਿਹੜੇ ਕਬੱਡੀ ਨਾਲ ਰੈਗੂਲਰ ਜੁੜੇ ਆ ਉਹ ਜਾਣਦੇ ਆ ਵੀ ਟੌਪ ਦਾ ਰੈਫਰੀ ਹੈ, ਵੱਡੇ ਵੱਡੇ ਕੱਪਾਂ ਤੇ ਰੈਫਰੀ ਕਰਦਾ ਹੈ। ਫਿਰ ਵਾਹਿਗੁਰੂ ਨੇ ਮਿਹਰ ਕੀਤੀ, ਪਿਛਲੇ ਸੀਜ਼ਨ ਦੇ ਵਿੱਚ ਯੂਰਪ ਰੈਫਰੀ ਕਰਕੇ ਆਇਆ ਤੇ ਹੁਣ ਸਾਡੇ ਵੀਰ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਰਿੰਕੂ ਸਮਰਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਇਹ ਐਲਾਨ ਕਰਾਇਆ ਵੀ ਆਉਣ ਵਾਲੇ ਜਿਹੜੇ ਮੇਲੇ ਤੇ ਬਿੱਲਾ ਗਾਲਬ ਆਖੇਗਾ, ਆਪਾਂ ਬਿੱਲੇ ਗਾਲਬ ਦਾ ਅਲਟੋ ਗੱਡੀ ਨਾਲ ਸਨਮਾਨ ਕਰਨਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲਾ ਰਿੰਕੂ ਸਮਰਾ। ਰਿੰਕੂ ਬਾਈ ਕਹਿੰਦਾ ਯਾਰ ਇਹ ਯੂਰਪ ਆਇਆ, ਨਾ ਕਿਸੇ ਦੀ ਵਧਵੀਂ ਘਟਵੀਂ, ਨਾ ਇੱਧਰ ਦੀ ਉੱਧਰ। ਇਹਨੇ ਕਹਿੰਦੇ ਬੜੇ ਨਿਰਪੱਖ ਫੈਸਲੇ ਕਰੇ ਯੂਰਪ ਦੇ ਵਿੱਚ। ਜੇ ਕਾ ਇਨਸਾਨ ਤੋਂ ਖੁਸ਼ ਹੋ, ਇੱਕ ਵਾਰੀ ਤਾੜੀਆਂ ਬਿੱਲੇ ਗਾਲਬ ਦੇ ਨਾਂ ਤੇ ਤੇ ਸਾਰੇ ਕਬੱਡੀ ਜਗਤ ਬੰਨੀ ਔਰ ਰਿੰਕੂ ਸਮਰੇ ਦਾ ਰਾਇਲ ਸਪੋਰਟਸ ਕਲੱਬ ਬੈਲਜੀਅਮ ਦਾ ਬਹੁਤ ਬਹੁਤ ਧੰਨਵਾਦ ਹੈ।
ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਤਾੜੀਆਂ।
ਫਾਈਨਲ ਮੈਚ ਆ ਵੀ ਕਰਨ ਸੋਹਣੇ ਕਰ
ਚੋਟੀ ਦਾ ਫਾਈਨਲ ਮੈਚ ਚੋਟੀ ਦਾ।